ਮਿਲ ਜਾਣਗੇ ਜਿਵੇਂ ਆਹ ਪਏ ਨੇ, ਤੇ ਆਹ 550 ਰੁਪਏ ਦਾ। ਲਓ ਵੀ, ਤੇ ਅੱਗੇ ਆਹ ਦੇਖੋ ਸਾਰੇ ਸੂਟਾਂ ਦੀਆਂ ਦੁਕਾਨਾਂ ਆ ਗਈਆਂ ਨਾ। ਲਓ ਜੀ, ਫੁਲਕਾਰੀਆਂ ਮਿਲ ਜਾਣਗੀਆਂ ਸਾਰੀ, ਤੁਸੀਂ ਮਾਰਕੀਟ ਦੇਖ ਸਕਦੇ ਹੋ ਨਾ। ਲਓ ਵੀ, ਆਹ ਸੂਟਾਂ ਦੀਆਂ ਆ ਗਈਆਂ ਜਿਵੇਂ ਹੈ ਨਾ। ਲਓ ਵੀ, ਆਹ ਸੂਟਾਂ ਦੀਆਂ ਆ ਗਈਆਂ ਜਿਵੇਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਹੈਪੀ ਨਿਊ ਇਅਰ ਸਾਰਿਆਂ ਨੂੰ। ਜਿਹੜੇ ਵੀ ਇਸ ਟਾਈਮ ਇਹ ਵੀਡੀਓ ਨੂੰ ਦੇਖਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਖੰਨੇ, ਤੇ ਅੱਜ ਤੁਹਾਨੂੰ ਸ਼ਹਿਰ ਖੰਨੇ ਦਾ ਆਪਾਂ ਬਾਜ਼ਾਰ ਦਿਖਾਵਾਂਗੇ। ਤੇ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਸ਼ਹਿਰ ਖੰਨੇ ਦੀ ਆਪਾਂ ਮਾਰਕੀਟ। ਜਿਵੇਂ ਤੁਹਾਨੂੰ ਐਵੇਂ ਦੀਆਂ ਲੋਅਰਾਂ ਹਨਾ ਮਿਲ ਜਾਣਗੀਆਂ, ਲੋਅਰਾਂ ਹੋ ਗਈਆਂ, ਜਾਕਟ ਹੋ ਗਈਆਂ ਜਿਵੇਂ। ਲਓ ਵੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ। ਕਾਫੀ ਵੱਡੀ ਇਹ ਮਾਰਕੀਟ ਆ, ਤੇ ਤੁਹਾਨੂੰ ਸਾਰੀ ਆਪਾਂ ਮਾਰਕੀਟ ਦਿਖਾਵਾਂਗੇ ਇਹ। ਜਿਵੇਂ ਆਹ ਦੇਖੋ ਸਾਰਾ ਇੱਧਰ ਨਾ। ਲਓ ਵੀ, ਤੇ ਆਹ ਜਿਵੇਂ ਬੂਟ ਪਏ ਨੇ, ਤੇ ਕੁਝ ਐਵੇਂ ਦੀ ਜਵੈਲਰੀ ਮਿਲ ਜੂਗੀ। ਲਓ ਜੀ, ਤੇ ਬਾਕੀ ਇੱਥੇ ਤੁਸੀਂ ਮਹਿੰਦੀ ਵੀ ਲਵਾ ਸਕਦੇ ਹੋ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਐਵੇਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ, ਤੇ ਕੱਪੜੇ ਦੀ ਬਹੁਤ ਵੱਡੀ ਇਹ ਮਾਰਕੀਟ ਆਪਾਂ ਨੂੰ ਕਹਿ ਸਕਦੇ ਹਾਂ ਖੰਨੇ ਸ਼ਹਿਰ ਦੀ। ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਜਿਵੇਂ ਆਹ ਇੱਧਰ ਸੂਟਾਂ ਦੀਆਂ ਹੋ ਗਈਆਂ ਹਨਾ। ਲਓ ਜੀ, ਤੇ ਜਿਵੇਂ ਆਹ ਦੇਖੋ ਨਾ, ਇੱਧਰ ਸੂਟ ਆ ਗਏ ਜਿਵੇਂ। ਲਓ ਵੀ, ਆਹ ਤੁਹਾਨੂੰ ਸੂਟ ਮਿਲ ਜਾਣਗੇ ਜਿਵੇਂ ਆਹ ਪਏ ਨੇ, ਤੇ ਆਹ 550 ਰੁਪਏ ਦਾ। ਲਓ ਵੀ, ਤੇ ਅੱਗੇ ਆਹ ਦੇਖੋ ਸਾਰੇ ਸੂਟਾਂ ਦੀਆਂ ਦੁਕਾਨਾਂ ਆ ਗਈਆਂ ਨਾ। ਲਓ ਜੀ, ਐਵੇਂ ਦੀ ਸਾਰੀ ਇਹ ਮਾਰਕੀਟ ਆ ਸ਼ਹਿਰ ਖੰਨੇ ਦੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਇੱਧਰ ਦੇਖੋ ਨਾ, ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ ਮਾਰਕੀਟ ਆਪਾਂ। ਤੇ ਬਾਕੀ ਆਹ ਆ ਗਏ ਜਿਵੇਂ ਸਾੜੀਆਂ, ਸੂਟ, ਲਹਿੰਗੇ ਹੈ ਨਾ। ਤੇ ਆਹ ਆ ਗਏ ਰੂਪ ਸਾੜੀ ਵਾਲੇ। ਲਓ ਵੀ, ਅੱਗੇ ਆ ਗਏ ਰੂਪ ਸਾੜੀ ਵਾਲੇ। ਤੇ ਆਹ ਦੇਖੋ ਸਾਰੇ ਹਨਾ, ਇਹ ਤੁਹਾਨੂੰ ਸਾਰੀ ਆਪਾਂ ਮਾਰਕੀਟ ਅੱਜ ਦਿਖਾ ਰਹੇ ਹਾਂ ਸ਼ਹਿਰ ਖੰਨੇ ਦੀ। ਤੇ ਆ ਗਏ A1 ਵਾਲੇ ਜੀ ਅੱਗੇ। ਲਓ ਜੀ, ਤੇ ਐਵੇਂ ਦੀ ਸਾਰੀ ਮਾਰਕੀਟ ਆ ਇਹ, ਤੁਸੀਂ ਦੇਖ ਸਕਦੇ ਹੋ। ਬਾਕੀ ਦੋਨੋਂ ਸਾਈਡ ਦੁਕਾਨਾਂ ਨੇ, ਜਿਵੇਂ ਇੱਧਰ ਵੀ ਨੇ ਤੇ ਇੱਧਰ ਵੀ ਨੇ ਨਾ, ਦੋਨੋਂ ਸਾਈਡ ਇਹਦੇ ਦੁਕਾਨਾਂ ਨੇ। ਜਿਵੇਂ ਆਹ ਦੇਖੋ ਨਾ ਇੱਧਰ। ਲਓ ਵੀ, ਤੇ ਆਹ ਕੁਝ ਜਵੈਲਰੀ ਆ ਗਈ, ਤੇ ਆਹ ਸੂਟ ਆ ਗਏ ਹਨਾ, ਜਿਵੇਂ ਆਹ ਸੂਟ ਮਿਲ ਜਾਣਗੇ। ਲਓ ਵੀ, ਤੇ ਆਹ ਭਾਂਡੇ ਦੀ ਦੁਕਾਨ ਆ ਗਈ ਜਿਵੇਂ ਅੱਗੇ। ਬਾਕੀ ਆਹ ਦੇਖੋ ਨਾ, ਸੂਟਾਂ ਦੀ ਆ ਗਈ ਜਿਵੇਂ। ਲਓ ਵੀ, ਚੱਲਦੇ ਹਾਂ ਅੱਗੇ, ਤੇ ਇੱਥੋਂ ਆਪਾਂ ਜਾਵਾਂਗੇ ਇੱਧਰ ਨੂੰ। ਤੇ ਅੱਗੇ ਕਾਫੀ ਦੂਰ ਤੱਕ ਮਾਰਕੀਟ ਆ ਇਹ, ਤੇ ਕਾਫੀ ਲੰਬੀ ਮਾਰਕੀਟ ਆ, ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਦੁਕਾਨ ਇਹ ਮਾਰਕੀਟ ਦੇ ਵਿੱਚ ਮਿਲ ਜੂਗੀ। ਜਿਵੇਂ ਆਹ ਜੁੱਤੀਆਂ ਦੀ ਆ ਗਈ ਹੈ ਨਾ। ਲਓ ਵੀ, ਆਹ ਜੁੱਤੀਆਂ ਦੀ ਆ ਗਈ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਤੁਹਾਨੂੰ ਬੈਗ ਵਗੈਰਾ ਲੈ ਸਕਦੇ ਹੋ ਨਾ, ਜਿਵੇਂ ਬੈਗ, ਪੇਚੀ, ਸਾਰਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮੰਨ ਲਓ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ। ਤੇ ਆਹ ਜਿਵੇਂ ਕੁਝ ਸੂਟ ਆ ਗਏ ਨਾ। ਲਓ ਵੀ, ਤੇ ਆਹ ਦੇਖੋ ਜਿਵੇਂ ਹੈ ਨਾ ਇੱਧਰ। ਲਓ, ਕੁਝ ਐਵੇਂ ਦੀਆਂ ਤੁਹਾਨੂੰ ਸਾਰੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਦੇਖੋ ਸਾਰਾ। ਲਓ ਜੀ, ਤੇ ਅੱਗੇ ਚੱਲਦੇ ਹਾਂ। ਤੇ ਕਾਫੀ ਵੱਡੀ ਮਾਰਕੀਟ ਆ। ਤੇ ਆਹ ਆ ਗਏ ਸੂਟ। ਲਓ ਵੀ, ਐਵੇਂ ਤੇ ਸਾਰੇ ਤੁਹਾਨੂੰ ਸੂਟ ਮਿਲ ਜਾਣਗੇ। ਤੇ ਬਾਕੀ ਕਮੈਂਟ ਜ਼ਰੂਰ ਕਰਿਓ ਜਿਹੜੇ ਸ਼ਹਿਰ ਖੰਨੇ ਨੂੰ ਬਿਲੋਂਗ ਕਰਦੇ ਆ ਨਾ, ਜਾਂ ਕੋਈ ਵੀ ਜਿਹੜਾ ਸ਼ਹਿਰ ਖੰਨੇ ਤੋਂ ਬਾਹਰ ਗਿਆ ਹੋਇਆ ਜਾਂ ਕਿਤੇ ਹੋਰ ਰਹਿ ਕੇ ਰਹਿਣ ਲੱਗ ਗਏ ਜਾ ਕੇ, ਤਾਂ ਉਹ ਕਮੈਂਟ ਜ਼ਰੂਰ ਕਰਿਓ। ਲਓ ਵੀ, ਤੇ ਆਹ ਆ ਗਏ ਇੱਧਰ। ਲਓ ਵੀ, ਮਨ ਮੰਦਰ ਵਾਲੇ ਹੈ ਨਾ, ਤੇ ਕਲਾ ਮੰਦਰ ਵਾਲੇ। ਲਓ ਜੀ, ਸਾਰੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਆ ਗਈਆਂ ਬੱਚੇ ਦੇ ਖੇਡਾਂ ਹੈ ਨਾ। ਤੇ ਚੱਲਦੇ ਹਾਂ ਅੱਗੇ ਹੋਰ। ਤੇ ਅੱਗੇ ਐਵੇਂ ਤੁਹਾਨੂੰ ਸਾਰੇ ਜਿਹੜੇ ਕੱਪੜੇ ਮਿਲ ਜਾਣਗੇ, ਡਰੈਸਾਂ ਮਿਲ ਜਾਣਗੀਆਂ ਹੈ ਨਾ, ਕੋਟ ਪੈਂਟ, ਤੇ ਐਵੇਂ ਦੀਆਂ ਸਾਰੀਆਂ ਤੁਹਾਨੂੰ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਆਹ ਆ ਗਈਆਂ ਜਵੈਲਰੀ ਵਾਲੀਆਂ ਕੁਛ, ਤੇ ਆਹ ਆ ਗਿਆ ਕੱਪੜੇ ਵਾਲੀਆਂ, ਸੂਟਾਂ ਵਾਲੀਆਂ ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਆਹ ਆ ਗਏ ਅੱਗੇ ਸੂਟ। ਲਓ ਵੀ, ਐਵੇਂ ਦੀਆਂ ਸਾਰੀਆਂ ਤੁਹਾਨੂੰ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਤੇ ਕਾਫੀ ਵੱਡੀ ਮਾਰਕੀਟ ਹੈ ਇਹ ਸ਼ਹਿਰ ਖੰਨੇ ਦੀ ਜੇ ਆਪਾਂ ਗੱਲ ਕਰੀਏ। ਤੇ ਅੱਗੇ ਵੀ ਆ ਗਿਆ। ਲਓ ਵੀ, ਅੱਗੇ ਸਾਰੀ ਤੁਸੀਂ ਮਾਰਕੀਟ ਦੇਖ ਸਕਦੇ ਹੋ ਨਾ। ਲਓ ਜੀ, ਤੇ ਬਾਕੀ ਦੋਨੋਂ ਸਾਈਡ ਦੁਕਾਨਾਂ ਨੇ ਜੇ ਆਪਾਂ ਗੱਲ ਕਰੀਏ ਹੈ ਨਾ। ਲਓ ਵੀ, ਤੁਹਾਨੂੰ ਦੋਨੋਂ ਸਾਈਡ ਦੀਆਂ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਆਹ ਦੇਖੋ ਇੱਧਰ ਹੈ ਨਾ। ਤੇ ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ ਸਾਰੀ ਮਾਰਕੀਟ ਆਪਾਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਲਓ ਜੀ, ਤੇ ਐਵੇਂ ਤੁਹਾਨੂੰ ਸੋਹਣੇ ਸੋਹਣੇ ਸੂਟ ਹੈ ਨਾ, ਫੁਲਕਾਰੀਆਂ। ਲਓ ਜੀ, ਫੁਲਕਾਰੀਆਂ ਮਿਲ ਜਾਣਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਪਰਸ ਵਗੈਰਾ ਹੈ ਨਾ, ਜਿਵੇਂ ਆਹ ਪਰਸ ਪਏ ਨੇ, ਪਰਸ ਮਿਲ ਜਾਣਗੇ। ਤੇ ਬਾਕੀ ਹੋਰ ਵੀ ਸਿਆਲਾਂ ਦਾ ਕਾਫੀ ਜਿਹੜਾ ਸਟੱਫ ਤੁਹਾਨੂੰ ਉਹ ਦੇਖਣ ਨੂੰ ਮਿਲ ਜੂ, ਜਿਵੇਂ ਆਹ ਦੇਖ ਸਕਦੇ ਹੋ ਨਾ। ਲਓ ਜੀ, ਲਓ ਜੀ, ਤੇ ਆਹ ਜਿਵੇਂ ਦੇਖ ਸਕਦੇ ਹੋ ਨਾ। ਤੇ ਅੱਗੇ ਕੁਝ ਬੱਚਿਆਂ ਦੇ ਦੇਖ ਸਕਦੇ ਹੋ ਜਿਵੇਂ ਤੁਸੀਂ ਹੈ ਨਾ, ਜਿਵੇਂ ਆਹ ਬੱਚਿਆਂ ਦੇ ਪਏ ਨੇ। ਲਓ ਵੀ, ਤੇ ਆਹ ਬੱਚਿਆਂ ਦੇ ਕੱਪੜੇ ਤੁਹਾਨੂੰ ਮਿਲ ਜਾਣਗੇ। ਬਾਕੀ ਹੋਰ ਵੀ ਕਾਫੀ ਆਹ ਦੇਖੋ ਸਾਰਾ ਨਾ। ਲਓ ਜੀ, ਬਾਕੀ ਦੋਨੋਂ ਸਾਈਡ ਦੁਕਾਨਾਂ ਨੇ, ਮੈਂ ਤੁਹਾਨੂੰ ਦੱਸ ਰਿਹਾ ਵੀ ਦੋਨੋਂ ਸਾਈਡ ਜਿਹੜੀਆਂ ਉਹ ਦੁਕਾਨਾਂ ਨੇ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਖੰਨੇ ਦਾ ਬਾਜ਼ਾਰ। ਤੇ ਆਹ ਦੇਖ ਸਕਦੇ ਹੋ ਸਾਰੀਆਂ ਇੱਧਰ ਦੁਕਾਨਾਂ। ਲਓ ਜੀ, ਤੇ ਆਹ ਕੁਝ ਆਪਣੇ ਘਰ ਦੀ ਜ਼ਰੂਰਤ ਦਾ ਸਮਾਨ, ਜਿਵੇਂ ਸਾਗ ਵਾਲੀ ਮਸ਼ੀਨ ਹੋ ਗਈ ਨਾ, ਐਵੇਂ ਦਾ ਸਾਰਾ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਇੱਧਰ ਦੇਖੋ ਸਾਰਾ ਹੈ ਨਾ। ਤੇ ਲਓ ਵੀ, ਆਹ ਸੂਟਾਂ ਦੀਆਂ ਆ ਗਈਆਂ ਜਿਵੇਂ ਹੈ ਨਾ। ਲਓ ਵੀ, ਆਹ ਸੂਟਾਂ ਦੀਆਂ ਆ ਗਈਆਂ ਜਿਵੇਂ, ਤੇ ਆਹ ਆ ਗਈਆਂ ਇੱਧਰ ਸੂਟਾਂ ਦੀਆਂ ਕੁਛ। ਤੇ ਹਰ ਇੱਕ ਤਰ੍ਹਾਂ ਦਾ ਕੱਪੜਾ ਤੁਹਾਨੂੰ ਸ਼ਹਿਰ ਖੰਨੇ 'ਚ ਹੀ ਮਿਲ ਜੂਗਾ। ਤੇ ਲਓ ਵੀ, ਦੇਖੋ ਸਾਰੀ ਮਾਰਕੀਟ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਆਹ ਦੇਖੋ ਜਿਵੇਂ ਇੱਧਰ ਹੈ ਨਾ। ਲਓ ਜੀ, ਆਹ ਪਈਆਂ ਨੇ ਜਿਵੇਂ ਹੈ ਨਾ। ਲਓ ਵੀ, ਆਹ ਆ ਗਈ ਸਲਾਣੇ ਵਾਲਿਆਂ ਦੀ ਹੱਟੀ, ਤੇ ਆਹ ਆ ਗਈਆਂ ਇੱਧਰ। ਲਓ ਵੀ, ਲਓ ਵੀ, ਤੇ ਆਹ ਦੇਖੋ ਨਾ ਅੱਗੇ ਬੂਟ ਵਗੈਰਾ। ਲਓ ਵੀ, ਤੇ ਐਵੇਂ ਦੀ ਸਾਰੀ ਇਹ ਮਾਰਕੀਟ ਜਿਹੜੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਦੋਨੋਂ ਸਾਈਡ ਹੀ ਇਹਦੇ ਦੁਕਾਨਾਂ ਨੇ ਜੇ ਆਪਾਂ ਗੱਲ ਕਰੀਏ ਹੈ ਨਾ। ਲਓ ਕੁਝ ਐਵੇਂ ਦੀਆਂ ਸਾਰਾ ਤੁਹਾਨੂੰ ਜਿਹੜਾ, ਤੇ ਇੱਧਰ ਕੁਝ ਬਾਜ ਵਗੈਰਾ ਹੋ ਗਈ ਜਿਵੇਂ ਹੈ ਨਾ, ਉਹ ਮਿਲ ਜਾਣਗੀਆਂ ਤੁਹਾਨੂੰ, ਬਾਜ ਦੀਆਂ ਦੁਕਾਨਾਂ ਆ ਗਈਆਂ। ਤੇ ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ ਮਾਰਕੀਟ ਆਪਾਂ। ਤੇ ਜਿਵੇਂ ਆਹ ਜਾਕਟ ਆ ਗਈਆਂ, ਲਓ ਵੀ, ਤੇ ਆਹ ਜਾਕਟ 800 ਰੁਪਈਏ। ਲਓ ਵੀ, ਤੇ ਬਾਕੀ ਤੁਸੀਂ ਅੱਗੇ ਆ ਗਿਆ ਰੋਡ, ਤੇ ਰੋਡ 'ਤੇ ਨਿਕਲ ਤੁਸੀਂ ਦੋਨੋਂ ਸਾਈਡ ਮਾਰਕੀਟ ਜਾ ਸਕਦੇ ਹੋ। ਮੰਨ ਲਓ ਉੱਧਰ ਪਾਰਕਿੰਗ ਹੀ ਪਾਰਕਿੰਗ ਵੀ ਆਪਣੀ ਗੱਡੀ ਲਾ ਕੇ ਆ ਸਕਦੇ ਹੋ। ਬਾਕੀ ਸਾਹਮਣੇ ਰੋਡ ਤੋਂ ਵੀ ਤੁਸੀਂ ਇਹ ਮਾਰਕੀਟ ਦੇ ਵਿੱਚ ਅੰਦਰ ਆ ਸਕਦੇ ਹੋ। ਲਓ ਜੀ, ਆਹ ਦੇਖੋ ਸਾਰਾ ਹੈ ਨਾ। ਲਓ ਜੀ, ਤੇ ਅੱਗੇ ਆ ਗਿਆ ਰੋਡ ਇੱਥੋਂ। ਲਓ ਜੀ, ਤੇ ਆਪਾਂ ਮਾਰਕੀਟ ਦੇ ਵਿੱਚ ਆ ਗਏ। ਤੇ ਅੱਗੇ ਕੁਝ ਐਵੇਂ ਦੀ ਜੁੱਤੀਆਂ ਦੀਆਂ ਦੁਕਾਨਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਆਹ ਜੁੱਤੀਆਂ ਦੀ ਆ ਗਈਆਂ, ਆਹ ਦੇਖ ਸਕਦੇ ਹੋ ਨਾ। ਤੇ ਆਹ ਅੱਗੇ ਜਿਵੇਂ ਲੋਅਰਾਂ ਆ ਗਈਆਂ, ਤੇ ਆਹ ਕੁਝ ਬੱਚਿਆਂ ਦੇ ਆ ਗਏ ਨਾ। ਲਓ ਵੀ, ਤੇ ਬਾਕੀ ਇੱਧਰ ਦੇਖੋ ਸਾਰਾ ਨਾ, ਐਵੇਂ ਦਾ ਤੁਹਾਨੂੰ ਸਾਰਾ ਜਿਹੜਾ ਉਹ ਕੱਪੜਾ ਮਿਲ ਜੂਗਾ। ਬਾਕੀ ਇੱਥੇ ਤੁਸੀਂ ਬੈਗ ਵਗੈਰਾ ਨਾ, ਜਿਵੇਂ ਸਿਲਾਈ ਵਗੈਰਾ ਕਰਾਉਣੀ ਹੈ ਬੈਗਾਂ ਦੇ, ਉਹ ਕਰਾ ਸਕਦੇ ਹੋ। ਐਵੇਂ ਦੀਆਂ ਸਾਰੀਆਂ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਨਾ। ਲਓ ਜੀ, ਤੇ ਬਾਕੀ ਚੱਲਦੇ ਹਾਂ ਅੱਗੇ, ਅੱਗੇ ਹੋਰ ਦਿਖਾਉਂਦੇ ਹਾਂ ਤੁਹਾਨੂੰ। ਤੇ ਆਹ ਆ ਗਏ ਜੀ ਪ੍ਰੇਮ ਦੇ ਸਪੈਸ਼ਲ ਪਕੌੜੇ, ਜਿਵੇਂ ਆਹ ਦੇਖੋ ਪ੍ਰੇਮ ਦੇ ਸਪੈਸ਼ਲ ਪਕੌੜੇ ਹੈ ਨਾ ਜੀ। ਲਓ ਜੀ, ਤੇ ਆਹ ਆ ਗਏ ਅੱਗੇ ਬੈਗ, ਤੇ ਐਵੇਂ ਤੁਹਾਨੂੰ ਬੈਗ ਮਿਲ ਜਾਣਗੇ ਸਾਰੇ। ਜਿਵੇਂ ਆਹ ਬੈਗ ਪਏ ਨੇ, ਤੁਸੀਂ ਦੇਖ ਸਕਦੇ ਹੋ। ਕੀ ਪ੍ਰਾਈਜ਼ ਆ ਬਈ ਇਹਨਾਂ ਦਾ?
ਇਹ 3500 ਰੁਪਏ
3500 ਰੁਪਏ। ਲਓ ਵੀ, 3500 ਰੁਪਏ ਦਾ।
30 ਕਿਲੋ weight ਹੈ, ਅੱਡ ਅੱਡ ਰੇਟ ਨੇ, 1500 ਤੋਂ ਹੀ ਸਟਾਰਟ ਹੋ ਜਾਂਦਾ।
ਓਕੇ ਓਕੇ। ਲਓ ਵੀ, 1500 ਦਾ ਬਾਈ ਕਹਿੰਦਾ ਸਟਾਰਟ ਹੋ ਜਾਂਦਾ। ਤੇ ਜਿਵੇਂ ਆਹ ਪਏ ਨੇ ਸਾਰੇ, ਤੁਸੀਂ ਦੇਖ ਸਕਦੇ ਹੋ ਨਾ।
ਗਰੰਟੀ ਇਹਦੀ ਵੀ 5 ਸਾਲ ਦੀ ਹੈ।
ਓਕੇ ਓਕੇ, ਤੇ ਗਾਰੰਟੀ 5 ਸਾਲ ਦੀ ਬਾਈ ਕਹਿੰਦਾ। ਲਓ ਵੀ,
ਬਾਕੀ ਕੰਪਨੀ ਜਿਹੜੀ ਮਰਜ਼ੀ ਦੇਖਣੀ, ਸਾਰੀ ਅਮਰੀਕਨ ਟੂਰਿਸਟਰ ਬ੍ਰਾਂਡ ਜਿਹੜਾ ਮਰਜ਼ੀ ਲਓ।
ਓਕੇ ਓਕੇ, ਤੇ ਠੀਕ ਆ। ਲਓ ਵੀ, ਬਾਈ ਉਹਨਾਂ ਕੋਲ ਪਹੁੰਚ ਜਾਓ ਤੁਸੀਂ।
ਏਜੰਸੀ ਆਪਣੇ ਕੋਲ ਅਮਰੀਕਨ।
ਓਕੇ ਓਕੇ, ਠੀਕ ਹੈ ਜੀ। ਬਾਈ ਕਹਿੰਦਾ ਵੀ ਜਿਹੜੀ ਮਰਜ਼ੀ ਕੰਪਨੀ ਦਾ ਬੈਗ ਲੈ ਲਿਓ ਆ ਕੇ। ਲਓ ਜੀ, ਤੇ ਅੱਗੇ ਦੇਖ ਸਕਦੇ ਹੋ ਜਿਵੇਂ ਨਾ ਭਾਂਡੇ ਦੀ ਆ ਗਈਆਂ, ਤੇ ਉਸ ਤੋਂ ਅੱਗੇ ਵੀ ਬੈਗ ਵਗੈਰਾ ਮਿਲ ਜਾਣਗੇ ਤੁਹਾਨੂੰ, ਜਿਵੇਂ ਆਹ ਪਏ ਨੇ ਹਨਾ। ਲਓ ਵੀ, ਤੇ ਆਹ ਪਏ ਨੇ ਅੱਗੇ। ਤੇ ਇਹ ਤੀ ਸਾਰਾ ਸ਼ਹਿਰ ਖੰਨੇ ਦਾ ਬਾਜ਼ਾਰ। ਵੈਸੇ ਬਾਜ਼ਾਰ ਤਾਂ ਕਾਫੀ ਵੱਡਾ ਨਾ, ਜੇ ਆਪਾਂ ਗੱਲ ਕਰੀਏ, ਕਾਫੀ ਵੱਡੀ ਮਾਰਕੀਟ ਆ ਇਹ ਜੇ ਆਪਾਂ ਗੱਲ ਕਰੀਏ। ਤੇ ਆਹ ਕੁਝ ਬੈਗ ਵਗੈਰਾ ਆ ਗਏ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਐਵੇਂ ਦੇ ਸਾਰੇ ਬੈਗ ਤੁਹਾਨੂੰ ਮਿਲ ਜਾਣਗੇ। ਤੇ ਆਹ ਕੁਝ ਭਾਂਡੇ ਦੀ ਇੱਧਰ ਦੁਕਾਨਾਂ ਆ ਗਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਆ ਗਈਆਂ ਐਨਕਾਂ ਦੀਆਂ ਹੈ ਨਾ, ਆਹ ਆ ਗਈਆਂ ਐਨਕਾਂ ਦੀਆਂ। ਲਓ ਵੀ, ਅੱਗੇ ਕੰਬਲ ਵਗੈਰਾ ਤੁਹਾਨੂੰ ਮਿਲ ਜਾਣਗੇ ਨਾ, ਇੱਥੋਂ ਤੁਸੀਂ ਕੰਬਲ ਵਗੈਰਾ ਲੈ ਸਕਦੇ, ਜਿਵੇਂ ਆਹ ਕੰਬਲ ਪਏ ਨੇ ਹੈ ਨਾ। ਲਓ ਵੀ, ਐਵੇਂ ਦੇ ਸਾਰੇ ਕੰਬਲ ਤੁਹਾਨੂੰ ਮਿਲ ਜਾਣਗੇ, ਆਹ ਜਿਵੇਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਕੁਝ ਭਾਂਡੇ ਦੀ ਦੁਕਾਨਾਂ ਆ ਗਈਆਂ ਨਾ। ਲਓ ਵੀ, ਤੇ ਕਾਫੀ ਵੱਡੀ ਮਾਰਕੀਟ ਆ। ਜਿਵੇਂ ਆਹ ਦੇਖੋ ਕੰਬਲਾਂ ਦੀਆਂ ਨਾ, ਇੱਧਰ ਸਾਰੇ ਤੁਹਾਨੂੰ ਕੰਬਲ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਰੇ ਪਏ। ਉਹ ਲਓ ਜੀ, ਲਓ ਜੀ, ਹੁਣ ਤੁਹਾਨੂੰ ਆਪਾਂ ਦੂਜੀ ਸਾਈਡ ਦਿਖਾਉਂਦੇ ਹਾਂ ਮਾਰਕੀਟ। ਇੱਧਰ ਵੀ ਕਾਫੀ ਦੁਕਾਨਾਂ ਨੇ ਜਿਵੇਂ ਤੁਸੀਂ ਦੇਖਦੇ। ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਈ ਤੀ, ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਵਾਂਗੇ। ਲਓ ਜੀ, ਜਿਵੇਂ ਇਹ ਦੇਖ ਸਕਦੇ ਹੋ ਮਾਰਕੀਟ ਤੁਸੀਂ ਹੈ ਨਾ। ਲਓ ਜੀ, ਐਵੇਂ ਤੁਹਾਨੂੰ ਬਹੁਤ ਸਾਰਾ ਕੱਪੜਾ ਇਹ ਮਾਰਕੀਟ ਦੇ ਵਿੱਚ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਐਵੇਂ ਕੁਝ ਭਾਂਡੇ ਦੁਕਾਨਾਂ ਮਿਲ ਜਾਣਗੀਆਂ ਨਾ, ਕੱਪੜੇ ਦੀਆਂ ਦੁਕਾਨਾਂ ਮਿਲ ਜਾਣਗੀਆਂ। ਤੇ ਲਓ ਵੀ, ਤੇ ਬਾਕੀ ਕਮੈਂਟ ਤੁਸੀਂ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਵੀ, ਤੇ ਆਹ ਦੇਖੋ ਜਿਵੇਂ ਹੈ ਨਾ। ਲਓ, ਤੇ ਆਹ ਦੇਖੋ ਨਾ, ਐਵੇਂ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ। ਲਓ ਜੀ, ਤੇ ਕੁਝ ਐਵੇਂ ਦੀ ਸਾਰੀ ਇਹ ਮਾਰਕੀਟ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਸ਼ਹਿਰ ਖੰਨੇ ਦੀ ਹੈ ਨਾ। ਲਓ ਜੀ, ਬਾਕੀ ਆਹ ਆ ਗਈਆਂ ਇੱਧਰ ਫੁਲਕਾਰੀਆਂ ਹੈ ਨਾ। ਲਓ ਜੀ, ਤੇ ਆਹ ਸਾਰੀਆਂ ਫੁਲਕਾਰੀਆਂ ਮਿਲ ਜਾਣਗੀਆਂ ਤੁਹਾਨੂੰ ਐਵੇਂ। ਤੇ ਆਹ ਪਰਸ ਵਗੈਰਾ ਹੈ ਨਾ। ਲਓ ਜੀ, ਤੇ ਐਵੇਂ ਦੀਆਂ ਸਾਰੀਆਂ ਤੁਹਾਨੂੰ ਦੁਕਾਨਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ ਸ਼ਹਿਰ ਖੰਨੇ 'ਚ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਹੈ ਨਾ। ਤੇ ਕਾਫੀ ਵੱਡੀ ਮਾਰਕੀਟ ਹੈ ਜੇ ਆਪਾਂ ਗੱਲ ਕਰੀਏ। ਤੇ ਲਓ ਜੀ, ਤੇ ਆਹ ਆ ਗਈਆਂ ਕੋਟੀਆਂ ਅੱਗੇ। ਲਓ ਜੀ, ਤੇ ਆਹ ਜਿਵੇਂ ਕੋਟੀਆਂ ਆ ਗਈਆਂ। ਲਓ ਵੀ, ਕਿਆ ਪ੍ਰਾਈਜ਼ ਹੈ ਭਈਆ?
500 ਰੁਪਏ ਜੀ।
500 ਰੁਪਏ। ਲਓ ਜੀ, ਲਓ ਵੀ, ਅੱਗੇ ਹੋਰ ਦਿਖਾਉਂਦੇ ਤੁਹਾਨੂੰ ਦੁਕਾਨਾਂ ਹੈ ਨਾ। ਲਓ ਵੀ, ਤੇ ਸਾਰਾ ਖੰਨੇ ਦਾ ਆਪਾਂ ਤੁਹਾਨੂੰ ਬਾਜ਼ਾਰ ਦਿਖਾਇਆ ਤਕਰੀਬਨ। ਮਾਰਕੀਟ ਤਾਂ ਕਾਫੀ ਵੱਡੀ ਹੈ ਜੇ ਆਪਾਂ ਗੱਲ ਕਰੀਏ ਨਾ, ਮਾਰਕੀਟ ਤਾਂ ਬਹੁਤ ਵੱਡੀ ਹੈ ਇਹ। ਤੇ ਮਤਲਬ ਤੇ ਆਪਾਂ ਤੁਹਾਨੂੰ ਜੋ ਮਾਰਕੀਟ ਕੱਪੜੇ ਵਾਲੇ ਜ਼ਿਆਦਾ ਉਹ ਤੁਹਾਨੂੰ ਦਿਖਾ ਤੀ ਸਾਰੀ। ਬਾਕੀ ਤੁਸੀਂ ਕਮੈਂਟ ਕਰ ਦਿਓ ਆਪਾਂ ਹੈ ਨਾ ਵੀ ਜੇ ਤੁਸੀਂ ਖੰਨੇ ਸ਼ਹਿਰ ਦੀ ਹੋਰ ਕੋਈ ਵੀਡੀਓ ਦੇਖਣੀ ਆ ਤਾਂ ਆਪਾਂ ਉਹ ਵੀ ਤੁਹਾਨੂੰ ਦਿਖਾ ਦਾਂਗੇ। ਜਿਵੇਂ ਆਹ ਸੂਟ ਦੇਖ ਸਕਦੇ ਹੋ ਨਾ। ਲਓ ਜੀ, ਤੇ ਲਓ ਜੀ, ਅੱਗੇ ਜਿਵੇਂ ਮੰਗੇ ਦੀ ਹੱਟੀ ਆ ਗਈ, ਅੱਗੇ ਕਲਾ ਮੰਦਰ ਵਾਲੇ ਆ ਗਏ ਜਿਵੇਂ ਹੈ ਨਾ। ਐਵੇਂ ਤੁਹਾਨੂੰ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਤੇ ਆਹ ਆ ਗਏ ਕੁਝ ਕੱਪੜੇ ਦੀਆਂ ਦੁਕਾਨਾਂ ਆ ਗਈਆਂ ਜਿਵੇਂ ਹੈ ਨਾ। ਲਓ ਜੀ, ਤੇ ਆਪਾਂ ਤੁਹਾਨੂੰ ਦਿਖਾਈ ਅੱਜ ਸ਼ਹਿਰ ਖੰਨੇ ਦੀ ਮਾਰਕੀਟ। ਤੇ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤੇ ਆਹ ਦੇਖੋ ਸਾਰਾ ਇੱਧਰ ਹੈ ਨਾ। ਲਓ ਜੀ, ਤੇ ਕੁਝ ਐਵੇਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਜਿਹੜੀ ਦੁਕਾਨਾਂ ਨੇ, ਸਾੜੀਆਂ, ਸੂਟ ਹੈ ਨਾ, ਬਹੁਤ ਸਾਰੀ ਕਲੈਕਸ਼ਨ ਜਿਹੜੀ ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਲਓ ਜੀ, ਆਹ ਦੇਖੋ। ਲਓ ਜੀ, ਆਹ ਆ ਗਏ ਸੂਟ। ਬਾਕੀ ਤੁਸੀਂ ਕਮੈਂਟ ਕਰ ਦਿਓ ਵੀ ਤੁਸੀਂ ਖੰਨੇ ਦੀ ਹੋਰ ਕਿਹੜੇ ਸਾਈਡ ਦੀ ਆ ਮਾਰਕੀਟ ਦੀ, ਜਾਂ ਕੋਈ ਵੀ ਵੀਡੀਓ ਤੁਸੀਂ ਦੇਖਣੀ ਹੈ ਨਾ, ਕਮੈਂਟ ਕਰ ਦਿਓ। ਜਿਹੜੇ ਕਮੈਂਟ ਵੱਧ ਆ ਗਏ ਫਿਰ ਆਪਾਂ ਉਹਦੀ ਵੀ ਵੀਡੀਓ ਬਣਾ ਦਾਂਗੇ ਦੁਬਾਰਾ ਤੋਂ। ਲਓ ਜੀ, ਤੇ ਆਹ ਕੋਟੀਆਂ ਆ ਗਈਆਂ ਅੱਗੇ ਹੈ ਨਾ, ਆਹ ਦੇਖ ਸਕਦੇ ਹੋ। ਲਓ ਜੀ, ਤੇ ਆਪਾਂ ਪਹਿਲਾਂ ਆਏ ਸੀ ਇੱਧਰੋਂ ਤੇ ਤੁਹਾਨੂੰ ਪਹਿਲਾਂ ਸਾਰੇ ਇੱਧਰੋਂ ਮਾਰਕੀਟ ਦਿਖਾਤੀ। ਲਓ ਜੀ, ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਖੰਨੇ ਦਾ ਬਾਜ਼ਾਰ ਦਿਖਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।